ਗੱਲ ਕਰਨੀ ਹੈਗੀ ਆ ਅੱਜ ਬਾਸਮਤੀ ਕਿਸਮ ਬਾਰੇ। ਆਪਣੇ ਖੇਤ ਦੇ ਵਿੱਚ Star agri seeds ਦੀ ਮੁੱਛਲ 401 ਦਾ ਜਿਹੜਾ ਬੀਜ ਲੱਗਿਆ ਹੋਇਆ ਹੈਗਾ, ਕਿੰਨੀਆਂ ਕੁ ਸਪਰੇਹਾਂ ਕੀਤੀਆਂ ਨੇ, ਠੀਕ ਹੈ। ਅਤੇ ਪਹਿਲੀ ਗੱਲ ਤਾਂ ਬਾਈ ਬੀਜ ਸਸਤਾ ਹੈਗਾ, ਠੀਕ ਹੈ। 3.5 ਏਕੜ ਆਪਣੇ ਲਾਏ ਹੋਏ ਆ। ਕਾਫੀ ਕੰਪਨੀਆਂ ਦੇ ਬੀਜ ਵਰਤ ਕੇ ਦੇਖ ਲਏ, ਪਰ ਉਹਨਾਂ ਬੀਜਾਂ ਦੇ ਮੁਕਾਬਲੇ ਬੀਜ ਵਧੀਆ ਨਿਕਲਿਆ। ਇੱਕ ਤਾਂ ਬਾਈ ਕੋਈ ਵਧਵਾਂ ਬੂਟਾ ਨਹੀਂ ਹੈਗਾ, ਠੀਕ ਹੈ। ਦੂਸਰੀ ਗੱਲ ਜੇ ਕਰੀਏ ਜਿਹੜੇ ਮਤਲਬ ਬੂਟੇ ਸੁੱਕਣ ਦੀ ਪ੍ਰੋਬਲਮ ਆ ਰਹੀ ਹੈ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਜਦੋਂ ਬਾਰਿਸ਼ਾਂ ਪੈਂਦੀਆਂ ਸੀ ਲਗਾਤਾਰ, ਝੋਨਾ ਗੋਹ ਸੀਗਾ, ਠੀਕ ਹੈ, ਉਸ ਤੋਂ ਪਹਿਲਾਂ ਸਪਰੇਅ ਜਿਹੜੀ ਹੋ ਗਈ ਸੀ। ਕਿੰਨੀਆਂ ਬਈ ਸਪਰੇਹਾਂ ਕੀਤੀਆਂ ਨੇ, ਕਿੰਨੇ ਦਿਨ ਦਾ ਹੋ ਗਿਆ, ਠੀਕ ਹੈ, ਕਿੰਨੀ ਆਪਾਂ ਖਾਦ ਖੁਰਾਕ ਵਰਤੀ ਹੈ, ਉਹ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਇਹ ਵੀਡੀਓ ਆਉਣ ਵਾਲੇ ਸਾਲਾਂ ਦੇ ਵਿੱਚ ਤੁਹਾਡੇ ਲਈ, ਠੀਕ ਹੈ, ਇੱਕ ਚੰਗਾ ਸਾਬਤ ਕਰੂਗੀ, ਕਿਉਂਕਿ ਇਸ ਸਾਲ ਇਸ ਬੀਜ ਨੂੰ ਲਾ ਕੇ ਮਨ ਖੁਸ਼ ਹੋ ਗਿਆ। ਦੇਖਣ ਵੇਲੇ ਲੱਗਦਾ ਸੀਗਾ ਯਾਰ ਵੀ ਬੀਜ ਸਸਤਾ ਜਿਹਾ ਲੈ ਲਿਆ ਹੈ ਨਾ, ਕਿਤੇ ਉਹੀ ਨਾ ਮੰਨ ਕੇ ਚੱਲੋ ਇਹ ਝੁੱਗਾ ਚੌੜ ਕਰਵਾ ਦੇ ਹੈ ਨਾ। ਅਤੇ Star agri seeds ਦੀ ਮੁੱਛਲ 401 ਬਾਈ, ਠੀਕ ਹੈ, ਸਸਤਾ ਜਿਹਾ ਬੀਜ ਲਿਆ ਸੀਗਾ ਆਪਾਂ ਨੇ। 24-25 ਜੂਨ ਨੂੰ ਇਹਦੀ ਟਰਾਂਸਪਲਾਂਟਿੰਗ ਕਰੀ ਸੀ ਅਤੇ ਕੇਰਾਂ ਇਹਦੇ ਵਿੱਚ ਝੰਡੇ ਰੋਗ ਵਾਲੀ ਦਵਾਈ ਪਾਈ ਸੀ। ਇੱਕ ਵਾਰੀ ਪਨੀਰੀ 'ਚ ਥੈਪਨੋਇਡ ਮਿਥਾਈਲ ਦੀ ਸਪਰੇਅ ਕਰ ਲਈ ਸੀ ਅਤੇ ਇੱਕ ਆਪਣੇ ਥੈਪਨੋਇਡ ਮਿਥਾਈਲ ਬਾਅਦ ਦੇ ਵਿੱਚ ਵਰਤ ਲਿਆ ਸੀਗਾ। ਅਤੇ ਕਾਫੀ ਕਿਸਾਨ ਭਰਾਵਾਂ ਦੀ ਸਮੱਸਿਆ ਆਈ ਜਾਂਦੀਆਂ ਨੇ ਬਾਈ ਵੀ ਝੋਨੇ ਦੇ ਵਿੱਚ ਹੈ ਨਾ, ਵੀ ਸਾਡੇ ਬਾਈ ਪੇਡੇ ਸੁੱਕ ਗਏ ਨਾ। ਅਤੇ ਹਾਲੇ ਤੱਕ ਇਕੱਲੇ ਮੇਰੀ ਨਹੀਂ ਵੀ ਜਿੱਥੇ ਤੱਕ ਇਸ ਸਾਲ Star agri seeds ਦਾ ਬੀਜ ਲੱਗਿਆ ਹੋਇਆ, ਠੀਕ ਹੈ, ਉੱਥੇ ਇੰਨੇ ਕੁ ਜ਼ਿਆਦਾ ਬਾਸਮਤੀ ਚੰਗੀ ਖੜ੍ਹੀ ਹੈਗੀ ਆ, ਬਿਮਾਰੀ ਤੋਂ ਰਹਿਤ ਹੈਗੀ ਆ, ਠੀਕ ਹੈ। ਅਤੇ ਦੂਸਰੀ ਗੱਲ, ਪਹਿਲਾਂ ਝੰਡੇ ਰੋਗ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਆਈ ਅਤੇ ਸਾਰੇ ਹੀ ਪਲਾਟ ਦੇ ਵਿੱਚ ਹਾਲੇ ਤੱਕ ਕੋਈ ਪੇਡਾ ਜਿਹੜਾ ਨਹੀਂ ਸੁੱਕਿਆ। 2.75 ਗੱਟੇ ਬਾਈ ਯੂਰੀਆ ਦੇ, ਠੀਕ ਹੈ, 4 ਕਿਲੋ ਕਿੱਲੇ ਦੇ ਹਿਸਾਬ ਦੇ ਨਾਲ ਆਪਾਂ ਨੇ ਇਹਦੇ ਵਿੱਚ ਦਿੱਤੀ ਹੋਈ ਆ ਫਰਟੇਰਾ FMC company ਦੀ, ਠੀਕ ਹੈ। ਅਤੇ 2.5-2.75 ਗੱਟੇ ਯੂਰੀਆ ਦੇ, ਕੋਈ ਇਹਦੇ ਵਿੱਚ ਆਪਾਂ ਨੇ ਗਰੋਥ ਪ੍ਰਮੋਟਰ ਨਹੀਂ ਵਰਤਿਆ ਹੈਗਾ, ਠੀਕ ਹੈ। ਪਹਿਲੀ ਸਪਰੇਅ ਆਪਾਂ ਨੇ ਇਹਦੇ ਉੱਪਰ ਕੀਤੀ ਸੀ 20 ਅਗਸਤ ਨੂੰ, ਰੀਫਲੈਕਸ ਟੋਪ ਸਿੰਜੈਂਟਾ ਕੰਪਨੀ ਦੀ, ਠੀਕ ਹੈ, ਨਾਲ ਉਹਦੇ ਚੈਸ ਪਾਤੀ ਸੀ ਅਤੇ ਇੱਕ ਨਾਲ ਪਾਤੀ ਸੀ ਆਪਾਂ ਨੇ ਇਹਦੇ ਵਿੱਚ ਵੈਗੋ ਸੁੰਡੀ ਵਾਲੀ, ਠੀਕ ਹੈ। ਇਹ ਤਿੰਨ ਦਵਾਈਆਂ ਕੀਤੀਆਂ, ਉਸ ਤੋਂ ਬਾਅਦ ਬਾਰਿਸ਼ਾਂ ਹੀ ਪੈਂਦੀਆਂ ਰਹੀਆਂ। ਫਿਰ 6-7 ਸਤੰਬਰ ਨੂੰ, ਠੀਕ ਹੈ, ਇਹਦੇ ਵਿੱਚ ਆਪਾਂ ਨੇ 160 ਗ੍ਰਾਮ ਨੈਟੀਵੋ ਪੈਕਸਾਲੋਨ ਅਤੇ ਸੁੰਡੀ ਵਾਸਤੇ 1.9 ਵਰਤ ਲਈ। ਤੀਸਰੀ ਸਪਰੇਅ ਹਲੇ ਅੱਗੇ ਕਰਨੀ ਹੈਗੀ ਆ, ਕਿਉਂਕਿ ਝੋਨਾ ਬਈ ਜਮਾਂ ਐਨ ਕੰਪਲੀਟ ਸਾਰਾ ਲੈ ਗਿਆ, ਹਲੇ ਤੱਕ ਜਿਹੜੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜਿਹੜੀ ਨਹੀਂ ਹੈਗੀ। ਅਤੇ ਜਦੋਂ ਆਪਾਂ ਬਾਈ ਇਹ ਬੀਜ ਮੰਨ ਲਾ ਤਾਂ ਪਨੀਰੀ ਤਿਆਰ ਕੀਤੀ ਸੀ ਹੈ ਨਾ, ਉਦੋਂ ਆਪਾਂ ਨੇ 1 ਕਿਲੋ ਬੀਜ ਨੂੰ, ਠੀਕ ਹੈ, 3 ਗ੍ਰਾਮ ਆਪਾਂ ਨੇ ਲਾਇਆ ਸੀ ਬਵਿਸਟਨ ਕ੍ਰਿਸਟਲ ਕੰਪਨੀ ਦਾ, ਠੀਕ ਹੈ। ਉਸ ਤੋਂ ਬਾਅਦ ਇੱਕ ਸਪਰੇਅ ਥੈਪਰੋਨ ਮਿਥਾਈਲ ਦੀ ਪਨੀਰੀ 'ਚ ਕਰਤੀ, ਠੀਕ ਹੈ। ਉਸ ਤੋਂ ਬਾਅਦ ਜਦੋਂ ਇਹਦੀ ਟਰਾਂਸਪਲਾਂਟਿੰਗ ਕਰੀ ਹੈਗੀ ਆ, ਉਦੋਂ ਆਪਾਂ ਨੇ ਰੂਟ ਡਰਿਪ ਕੀਤਾ ਸੀਗਾ, ਉਹ ਵੀ ਬਵਿਸਟਨ ਨਾਲ ਕੀਤਾ ਸੀਗਾ, ਠੀਕ ਹੈ। ਕੋਈ ਉਹਦੇ ਸਮੱਸਿਆ ਨਹੀਂ ਆਈ। ਖਾਦ ਲਿਮਟਿਡ ਪਾਈ ਹੈ ਬਈ। ਜਿੱਥੇ ਤੱਕ ਬੂਟੇ ਸੁੱਕਣ ਦੀ ਸਮੱਸਿਆ ਆਉਣ ਦਾ ਕਾਰਨ ਲੇਟ ਯੂਰੀਆ, ਜ਼ਿਆਦਾ ਯੂਰੀਆ, ਠੀਕ ਹੈ, ਜ਼ਿਆਦਾ ਪਾਣੀ ਖੜ੍ਹਾ ਰੱਖਣਾ, ਅਤੇ ਕੋਈ ਆਪਾਂ ਇਹਦੇ ਵਿੱਚ ਪਾਣੀ ਵੀ ਨਹੀਂ ਬਈ ਬਾਹਲਾ ਖੜ੍ਹਾ ਰੱਖਦੇ ਹੈ ਨਾ। ਅਤੇ ਮੈਨੂੰ ਹੁਣ ਤੱਕ ਇਸ ਕਿਸਮ ਨੇ, ਇਸ ਬੀਜ ਨੇ ਹੈ ਨਾ ਕੋਈ ਜ਼ਿਆਦਾ ਖਰਚਾ ਵੀ ਨਹੀਂ ਲਿੱਤਾ ਅਤੇ ਸਾਰੇ ਬੂਟੇ ਆ ਜਿਹੜੇ ਐਨ ਵਧੀਆ ਖੜ੍ਹੇ ਆ। ਜਿੱਥੇ ਕਿਤੇ ਕੋਈ ਮਾੜਾ ਮੋਟਾ ਕੋਈ ਛੋਟਾ ਮੋਟਾ ਝੰਡੇ ਰੋਗ ਦਾ ਪੇਡਾ ਸੀਗਾ ਨਾ, ਆਹ ਦੇਖੋ ਇੱਥੇ ਸੁੱਕੇ। ਮੈਂ ਸਾਰਾ ਦਿਖਾਉਣਾ, ਇਕੱਲਾ ਇਹ ਨਹੀਂ ਤੁਹਾਨੂੰ ਮੈਂ ਚੰਗਾ ਚੰਗਾ ਝੋਨਾ ਦਿਖਾਉਣਾ। ਆਮ ਬੀਜਾਂ ਦੇ ਨਾਲੋਂ ਬਹੁਤ ਵਧੀਆ। ਜਿਹੜੇ ਆਹ ਆਪਾਂ ਨੇ ਖਾਲ ਵਾਲੀ ਸਾਈਡ ਲਾਤੀ ਸੀ, ਇਹ ਥੋੜ੍ਹੇ ਜਿਹਾ ਲੇਟ ਲਾਈ, ਇਹਨਾਂ ਵਿੱਚ ਕਿਤੇ ਨਾ ਕਿਤੇ ਝੰਡਾ ਰੋਗ ਨਿਕਲਿਆ ਸੀ, ਜਿੱਥੇ ਨਾ ਕਿਤੇ ਮੱਥੇ ਦੇ ਵਿੱਚ। ਇਹ ਸਾਰੇ ਪਲਾਟ ਦੇ ਵਿੱਚ ਇਸ ਤਰ੍ਹਾਂ ਮਤਲਬ 5-7 ਜਿਹੜੇ ਬੂਟੇ ਹੋਣਗੇ ਲਗਭਗ। ਵੀ ਲੱਗਦਾ ਯਾਰ ਵੀ ਬਾਸਮਤੀ ਜਿਹੜੀ Star agri seed ਦੀ ਹੈਗੀ ਹੈ, ਬਹੁਤ ਵਧੀਆ ਰਹਿੰਦੀ ਹੈਗੀ ਹੈ। ਨਹੀਂ ਹੁੰਦੇ ਆ ਬਾਈ ਹੈ ਨਾ, ਜੇ ਆਪਾਂ ਕੋਈ ਇਸ ਬੀਜ ਦੀ ਪ੍ਰਮੋਸ਼ਨ ਕਰਦੇ ਹੁੰਦੇ, ਆਪਾਂ ਚੰਗੇ ਚੰਗੇ ਤੁਹਾਨੂੰ ਦੋਗੀਆਂ ਜਿਹੜੀਆਂ ਦਿਖਾ ਦਿੰਦੇ। ਹੋਰ ਕੋਈ ਸਾਰੇ ਪਲਾਟ ਦੇ ਵਿੱਚ ਤੁਹਾਨੂੰ ਕਿਤੇ ਵੀ ਬੂਟਾ ਸੁੱਕਿਆ ਜਿਹੜਾ ਨਜ਼ਰ ਨਹੀਂ ਆਉਣਾ, ਕਿਉਂਕਿ 3 3.5 ਕਿੱਲਿਆਂ ਦੇ ਵਿੱਚ ਨਾ ਮਾਤਰ ਹੀ ਜਿਹੜੇ ਬੂਟੇ ਸੀਗੇ, ਠੀਕ ਹੈ। ਸਾਰੇ 8 ਤੋਂ 10 ਪੇਡੇ ਮੰਨ ਲਾ ਹੋਣਗੇ, ਕਿਉਂਕਿ ਇੰਨੇ ਕੁ ਪੇਡਿਆਂ ਨੂੰ ਤਾਂ ਮੰਨਦੇ ਹੀ ਨਹੀਂ ਹੈਗੇ। ਕਿੱਲੇ ਦੇ ਵਿੱਚ ਜੇ 25-30 ਪੇਡੇ ਵੀ ਹੋ ਜਾਣ ਤਾਂ ਵੀ ਆਪਾਂ ਨੇ ਕਦੇ ਪਰਵਾਹ ਨਹੀਂ ਕੀਤੀ। ਅਤੇ ਕਿਸਮ ਵਧੀਆ, ਤੁਹਾਨੂੰ ਖਰਚਾ ਦੱਸਿਆ ਇੰਨਾ ਕੁ ਆਪਾਂ ਨੇ ਜਿਹੜਾ ਇਸ ਦੇ ਵਿੱਚ ਖਰਚਾ ਕੀਤਾ ਹੈਗਾ। ਅਤੇ ਤੁਸੀਂ ਨੇ ਮੁੱਛਲ ਕਿਸਮ ਲਾਈ ਹੈਗੀ ਆ, ਘਰ ਦਾ ਬੀਜ ਹੈਗਾ, ਮੁੱਲ ਦਾ ਬੀਜ ਹੈਗਾ, ਇਸ ਬੀਜ ਦੇ ਬਾਰੇ ਚਾਨਣਾ ਜਿਹੜਾ ਜ਼ਰੂਰ ਪਾਉਣਾ। ਧੰਨਵਾਦ।